ਅੱਜ ਦੀ Punjabi ਵਿਆਕਰਣ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਹੋਇਆ ਸੀ ਵਰਣਬੋਧ। ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਵਰਣਬੋਧ ਦੇ ਮੈਂ ਸ਼ਬਦ ਅਨੁਸਾਰ ਸਵਰ ਕਿੰਨੇ ਪ੍ਰਕਾਰ ਦੇ ਹੁੰਦੇ ਹਨ, ਪਹਿਲੇ ਦੋ ਪ੍ਰਕਾਰਾਂ ਬਾਰੇ ਮੈਂ ਤੁਹਾਨੂੰ ਪਿੱਛੇ ਵਾਲੀ ਕੱਖਿਆ ਵਿੱਚ ਦੱਸਿਆ ਸੀ। ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਤੀਜੇ ਪ੍ਰਕਾਰ ਦੇ ਸਵਰ ਕਿੰਨੇ ਪ੍ਰਕਾਰ ਕਿਹੜੇ ਹਨ, ਉਹਨਾਂ ਦੇ ਬਾਰੇ ਦੱਸਾਂਗਾ। ਵੇਖੋ ਜੀ, ਪਹਿਲੇ ਵਾਲੀ ਕੱਖਿਆ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਉਚਾਰਨ ਦੇ ਆਧਾਰ ਤੇ ਸਵਰ ਤਿੰਨ ਪ੍ਰਕਾਰ ਦੇ ਹੁੰਦੇ ਹਨ, ਉਚਾਰਨ ਵਿਧੀ ਦੇ ਆਧਾਰ ਤੇ, ਉਚਾਰਨ ਸਥਾਨ ਦੇ ਆਧਾਰ ਤੇ। ਇਹ ਮੈਂ ਤੁਹਾਨੂੰ ਪਿੱਛੇ ਵਾਲੀ ਕੱਖਿਆ ਵਿੱਚ ਦੱਸਿਆ ਸੀ। ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਬੁੱਲ੍ਹਾਂ ਦੀ ਸਥਿਤੀ ਅਤੇ ਮੂੰਹ ਤੇ ਨੱਕ ਦੀ ਅਵਸਥਾ ਦੇ ਆਧਾਰ ਤੇ ਸਵਰ ਕਿੰਨੇ ਪ੍ਰਕਾਰ ਦੇ ਹੁੰਦੇ ਹਨ, ਬੁੱਲ੍ਹਾਂ ਦੀ ਸਥਿਤੀ ਅਤੇ ਮੂੰਹ ਤੇ ਨੱਕ ਦੀ ਅਵਸਥਾ ਦੇ ਆਧਾਰ ਤੇ ਸਵਰ ਦਾ ਤੀਜਾ ਪ੍ਰਕਾਰ ਕਿਹੜਾ ਸੀ। ਬੁੱਲ੍ਹਾਂ ਦੀ ਸਥਿਤੀ ਅਨੁਸਾਰ ਸਵਰ ਦੇ ਦੋ ਪ੍ਰਕਾਰ ਹੁੰਦੇ ਹਨ, ਉਹ ਕਿਹੜੇ ਨੇ? ਗੋਲ ਤੇ ਅਘੋਲ। ਗੋਲ ਤੇ ਅਘੋਲ। ਬੁੱਲ੍ਹਾਂ ਦੀ ਸਥਿਤੀ ਦੇ ਆਧਾਰ ਤੇ ਸਵਰ ਦੋ ਪ੍ਰਕਾਰ ਦੇ ਹੁੰਦੇ ਹਨ, ਕਿਹੜੇ ਕਿਹੜੇ ਨੇ? ਗੋਲ ਅਤੇ ਅਘੋਲ। Punjabi ਵਿੱਚ ਕਈ ਸਵਰ ਅਜਿਹੇ ਹਨ ਜਿਨ੍ਹਾਂ ਦੇ ਉਚਾਰਨ ਵੇਲੇ ਬੁੱਲ੍ਹਾਂ ਦੀ ਸਥਿਤੀ ਗੋਲ ਹੋ ਜਾਂਦੀ ਹੈ। ਕੀ ਬਈ Punjabi ਵਿੱਚ ਕਈ ਸਵਰ ਅਜਿਹੇ ਹਨ? ਕੀ ਦੱਸਿਆ ਸੀ? Punjabi ਵਿੱਚ ਕਈ ਸਵਰ ਅਜਿਹੇ ਹਨ ਜਿਨ੍ਹਾਂ ਦੇ ਉਚਾਰਨ ਵੇਲੇ ਸਵਰਾਂ ਦੀ ਸਥਿਤੀ ਕਿਹੜੀ ਹੋ ਜਾਂਦੀ ਹੈ? ਗੋਲ ਹੋ ਜਾਂਦੀ ਹੈ। ਕਿਹੜੀ? ਗੋਲ ਹੋ ਜਾਂਦੀ ਹੈ। ਗੋਲ ਹੋਏ ਸਵਰਾਂ ਨੂੰ, ਇਹਨਾਂ ਸਵਰਾਂ ਨੂੰ ਗੁਲਾਈਦਾਰ, ਇਹਨਾਂ ਨੂੰ ਕੀ ਸਵਰਾਂ ਨੂੰ ਗੁਲਾਈਦਾਰ ਜਾਂ ਗੋਲ ਸਵਰ ਕਿਹਾ ਜਾਂਦਾ ਸੀ। ਕੀ? ਗੋਲ ਸਵਰ ਕਿਹਾ ਜਾਂਦਾ ਹੈ। Punjabi ਵਿੱਚ ਚਾਰ ਗੁਲਾਈਦਾਰ ਸ਼ਬਦ ਸਵਰ ਹਨ। ਬਈ Punjabi ਵਿੱਚ ਗੁਲਾਈਦਾਰ ਸਵਰ ਕੀ ਕਿਹੜੇ ਹਨ? ਚਾਰ। ਪਰੰਤੂ ਜਿਨ੍ਹਾਂ ਸਵਰਾਂ ਦੇ ਉਚਾਰਨ ਵੇਲੇ ਬੁੱਲ੍ਹਾਂ ਦੀ ਸਥਿਤੀ ਚਪਟੀ ਰਹਿੰਦੀ ਹੈ, ਚਪਟੀ ਰਹਿੰਦੀ ਹੈ, ਉਹਨਾਂ ਨੂੰ ਗੁਲਾਈ ਰਹਿਤ ਬਈ। ਪਰੰਤੂ ਜਿਨ੍ਹਾਂ ਸਵਰਾਂ ਦੇ ਉਚਾਰਨ ਵੇਲੇ ਪਰ ਜਿਨ੍ਹਾਂ ਬੁੱਲ੍ਹਾਂ ਦੀ ਸਥਿਤੀ ਚਪਟੀ ਰਹਿੰਦੀ ਹੈ ਜਾਂ ਕੀ ਬਈ ਚਪਟੀ ਰਹਿੰਦੀ ਹੈ ਜਾਂ ਉਹਨਾਂ ਨੂੰ ਬਈ ਜਿਨ੍ਹਾਂ ਦੇ ਉਚਾਰਨ ਵੇਲੇ ਬੁੱਲ੍ਹਾਂ ਦੀ ਸਥਿਤੀ ਚਪਟੀ ਰਹਿੰਦੀ, ਉਹਨਾਂ ਸਵਰਾਂ ਨੂੰ ਗੁਲਾਈ ਰਹਿਤ ਜਾਂ ਅਘੋਲ ਸਵਰ ਕਿਹਾ ਜਾਂਦਾ ਸੀ। ਕੀ? ਅਘੋਲ ਸੀ। ਕੇ Punjabi ਵਿੱਚ ਗੁਲਾਈ ਰਹਿਤ ਸਵਰ ਕਿੰਨੇ ਹਨ? ਛੇ ਹਨ। ਪਹਿਲੇ ਵੇਖੋ ਜੀ, ਗੋਲ ਸਵਰ ਕਿਹੜੇ ਹਨ? ਔਂਕੜ, ਦੁਲੈਂਕੜ, ਭੋੜਾ, ਕਨੋੜਾ। ਵੇਖੋ ਜੀ, ਔਂਕੜ, ਦੁਲੈਂਕੜ, ਭੋੜਾ, ਕਨੋੜਾ, ਪੰਜ, ਛੇ, ਨੌ, ਦਸ, ਆ ਕੀ ਹੈ ਸਾਡੇ ਆ ਗੋਲ ਸਵਰ ਹਨ। ਤੇ ਅਘੋਲ ਸਵਰ ਕਿਹੜੇ ਹਨ? ਅਘੋਲ ਸਵਰ ਵੇਖੋ ਜੀ, ਮੁਕਤਾ, ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਲਾ, ਦੁਲਾ। ਇੱਕ ਵਾਰ ਹੋਰ ਦੱਸਦਾ ਸੀ, ਅਘੋਲ ਸਵਰ ਕਿਹੜੇ ਹਨ? ਮੁਕਤਾ, ਲਾ, ਬਿਹਾਰੀ, ਸਿਹਾਰੀ, ਮੁਕਤਾ, ਲਾ, ਬਿਹਾਰੀ, ਸਿਹਾਰੀ, ਲਾ, ਦੁਲਾ। ਇੱਕ, ਦੋ, ਤਿੰਨ, ਚਾਰ, ਸੱਤ, ਅੱਠ। ਵੇਖੋ ਜੀ, ਅਘੋਲ ਸਵਰ ਕਿਹੜੇ ਹਨ? ਮੁਕਤਾ, ਕੰਨਾ, ਸਿਹਾਰੀ, ਪਿਹਾਰੀ, ਲਾ, ਦੁਲਾ। ਆ ਅਘੋਲ ਸਵਰ ਕਿਹੜੇ? ਇੱਕ, ਦੋ, ਤਿੰਨ, ਚਾਰ, ਸੱਤ, ਅੱਠ। ਆ ਕੀ ਹੈ? ਆ ਅਘੋਲ ਸਵਰ ਹੈ। ਅੱਗੇ ਕੀ ਦੱਸਿਆ ਸੀ? ਉਚਾਰਨ ਤੋਂ ਇਲਾਵਾ ਸਵਰਾਂ ਨੂੰ ਲਗਾਂ ਦੇ ਆਧਾਰ ਤੇ ਦੋ ਭਾਗਾਂ ਵਿੱਚ ਵੰਡਿਆ ਗਿਆ ਸੀ। ਕੀ ਬਈ? ਉਚਾਰਨ ਦੇ ਆਧਾਰ ਤੇ ਸਵਰਾਂ ਨੂੰ ਕੀ ਲਗਾਂ ਦੇ ਆਧਾਰ ਤੇ ਦੋ ਭਾਗਾਂ ਵਿੱਚ ਵੰਡਿਆ ਗਿਆ ਸੀ। ਕਿਹੜੇ? ਲਘੂ ਤੇ ਲਘੂ ਤੇ ਕੇਂਦਰੀ ਸਵਰ। ਕੀ? ਲਘੂ ਤੇ ਕੇਂਦਰੀ ਗੁਣ ਤੇ ਦੀਰਘ ਸਵਰ ਤੇ ਬਾਹਰਲਾ ਗੁਣ। ਵੇਖੋ ਘੁੱਟ, ਵੇਖੋ ਜੀ, ਪਹਿਲਾ ਕਿਹੜਾ ਸੀ? ਲਘੂ ਸਵਰ ਕੇਂਦਰੀ ਘੁੱਟ। ਕਿਹੜਾ? ਕੇਂਦਰੀ ਘੁੱਟ। ਲਘੂ ਸਵਰ ਕਿਹੜੇ ਨੇ? ਲਘੂ ਸਵਰ ਉਹ ਸਵਰ ਹਨ ਜਿਨ੍ਹਾਂ ਦੇ ਉਚਾਰਨ ਵਿੱਚ ਲਘੂ ਸਵਰ ਨਾਲੋਂ ਘੱਟ ਸਮਾਂ ਲੱਗਦਾ ਸੀ। ਬਈ ਲਘੂ ਸਵਰ ਉਹ ਸਵਰ ਹਨ, ਲਘੂ ਸਵਰ ਉਹ ਹਨ ਜਿਨ੍ਹਾਂ ਦੇ ਉਚਾਰਨ ਵੇਲੇ ਲਘੂ ਸਵਰ ਨਾਲੋਂ ਕਿੰਨਾ ਘੱਟ ਸਮਾਂ ਲੱਗਦਾ ਸੀ। ਕਿੰਨਾ? ਜਿਨ੍ਹਾਂ ਦੇ ਉਚਾਰਨ ਵੇਲੇ ਲਘੂ ਸਵਰ ਨਾਲੋਂ ਘੱਟ ਸਮਾਂ ਲੱਗਦਾ ਸੀ, ਉਹ ਕਿਹੜੇ ਹਨ? ਵੇਖੋ ਜੀ, ਮੁਕਤਾ, ਮੁਕਤਾ, ਸਿਹਾਰੀ ਅਤੇ ਔਂਕੜ। ਮੁਕਤਾ, ਸਿਹਾਰੀ, ਔਂਕੜ ਆ ਸਾਡੇ ਕੀ ਹੈ? ਲਘੂ ਸਵਰ ਹਨ। ਤੇ ਦੀਰਘ ਸਵਰ, ਦੀਰਘ ਸਵਰ ਤੇ ਬਾਹਰਲਾ ਘੁੱਟ ਕਿਹੜਾ ਸੀ? ਦੀਰਘ ਸਵਰ ਉਹ ਸਵਰ ਹਨ ਜਿਨ੍ਹਾਂ ਦੇ ਉਚਾਰਨ ਵਿੱਚ ਲਘੂ ਸਵਰ ਨਾਲੋਂ ਦੁੱਗਣਾ ਸਮਾਂ ਲੱਗਦਾ ਸੀ। ਦੀਰਘ ਸਵਰ ਕਿਹੜੇ ਹਨ? ਉਹ ਸਵਰ ਹਨ ਜਿਨ੍ਹਾਂ ਦੇ ਉਚਾਰਨ ਵੇਲੇ ਲਘੂ ਸਵਰ ਨਾਲੋਂ ਕਿੰਨਾ ਦੁੱਗਣਾ ਸਮਾਂ ਲੱਗਦਾ ਸੀ, ਦੁੱਗਣਾ ਸਮਾਂ ਲੱਗਦਾ ਸੀ। ਉਹ ਕਿਹੜੇ ਹਨ? ਇੱਕ ਮੁਕਤਾ, ਕੰਨਾ, ਪਿਹਾਰੀ, ਦੁਲੈਂਕੜ, ਲਾ, ਦੁਲਾ ਤੇ ਘੋੜਾ ਅਤੇ ਕਨੋੜਾ ਆ ਕੀ ਹੈ? ਦੀਰਘ ਸਵਰ ਹਨ। ਆ ਕੀ ਹੈ? ਦੀਰਘ ਸਵਰ ਹਨ। ਵਿਦਿਆਰਥੀਓ, ਸਾਡਾ ਅੱਜ ਦਾ ਵਿਸ਼ਾ ਇੱਥੋਂ ਸਮਾਪਤ ਹੋਇਆ ਸੀ ਤੇ ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ ਅੱਜ ਦੀ ਕੱਖਿਆ ਨੂੰ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਧੰਨਵਾਦ ਜੀ। ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।